ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸਰ੍ਹੋਂ ਦਾ ਸਾਗ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਰਦੀ ਆ ਗਈ ਅਤੇ ਹੁਣ ਸਾਗ ਦਾ ਸੀਜ਼ਨ ਸ਼ੁਰੂ ਹੋ ਗਿਆ ਅਤੇ ਹੁਣ ਖੇਤਾਂ ਵਿੱਚ ਵੀ ਕੱਚਾ ਕੱਚਾ ਸਾਗ ਬੀਜਿਆ ਹੋਇਆ ਸਭ ਨੇ, ਅਤੇ ਮੈਂ ਵੀ ਆਪਦੇ ਖੇਤ ਵਿੱਚੋਂ ਕੱਚਾ ਕੱਚਾ ਸਰ੍ਹੋਂ ਦਾ ਸਾਗ, ਪਾਲਕ, ਮੇਥੇ, ਬਾਥੂ ਵਗੈਰਾ ਲੈ ਕੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਹੁਣ ਮੈਂ ਇਹਨਾਂ ਨੂੰ ਕੱਟ ਰਹੀ ਹਾਂ। ਇਹਨਾਂ ਨੂੰ ਕੱਟਣ ਤੋਂ ਬਾਅਦ ਮੈਂ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ, ਲੋੜ ਅਨੁਸਾਰ ਪਾਣੀ ਰੱਖਿਆ, ਕਿਉਂਕਿ ਜਦੋਂ ਜੇ ਆਪਾਂ ਨੂੰ ਪਾਣੀ ਘੱਟ ਵੱਧ ਲੱਗੂਗਾ ਨਾ, ਆਪਾਂ ਦੁਬਾਰਾ ਵੀ ਐਡ ਕਰ ਸਕਦੇ ਹਾਂ, ਪਰ ਜੇ ਪਹਿਲਾਂ ਹੀ ਪਾਣੀ ਜ਼ਿਆਦਾ ਪਾ ਲਿਆ ਤਾਂ ਉਹ ਜਦੋਂ ਸਾਗ ਨੂੰ ਉਬਾਲਾ ਆਊਗਾ ਨਾ, ਤਾਂ ਸਾਰਾ ਪਾਣੀ ਬਾਹਰ ਨਿਕਲ ਜੂਗਾ। ਜਦੋਂ ਇੱਕ ਵਾਰ ਸਾਗ ਦਾ ਪਾਣੀ ਮਤਲਬ ਆਪਾਂ ਬਾਹਰ ਕੱਢਤਾ ਸਾਰਾ ਰਿੱਝਦੇ ਸਾਗ ਦਾ, ਤਾਂ ਉਹਦੇ ਵਿੱਚ ਉਹ ਟੇਸਟ ਨਹੀਂ ਰਹਿੰਦਾ ਫਿਰ। ਦੇਖੋ, ਮੈਂ ਪਾਣੀ ਰੱਖ ਰੱਖਿਆ, ਹੁਣ ਇਹਦੇ ਵਿੱਚ ਮੈਂ ਪਾਉਂਗੀ ਪਾਲਕ, ਮੇਥੇ ਅਤੇ ਸਰ੍ਹੋਂ ਦਾ ਸਾਗ। ਇਹ ਦੇਖੋ, ਇਹਨੂੰ ਹੁਣ ਹੌਲੀ ਹੌਲੀ ਉਬਾਲਾ ਆਊਗਾ। ਜਦੋਂ ਇਹਨੂੰ ਉਬਾਲਾ ਆ ਗਿਆ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਪਿਆਜ਼, ਅਦਰਕ, ਹਰੀਆਂ ਮਿਰਚਾਂ, ਸੁੱਕਾ ਧਨੀਆ। ਇਹਨਾਂ ਨੂੰ ਕੁੰਡੇ ਵਿੱਚ ਚੰਗੀ ਤਰ੍ਹਾਂ ਕੁੱਟ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ, ਕਿਉਂਕਿ ਸਾਗ 'ਚ ਆਪਾਂ ਨੂੰ 8 ਤੋਂ 10 ਘੰਟੇ ਰਿੰਨ੍ਹਣਾ ਆਪਾਂ, ਜਦੋਂ ਜਦੋਂ ਆਪਾਂ ਨੂੰ ਪਾਣੀ ਘੱਟ ਲੱਗੂਗਾ, ਆਪਾਂ ਇਹਦੇ ਵਿੱਚ ਐਡ ਕਰੀ ਜਾਵਾਂਗੇ ਪਾਣੀ, ਫਿਰ ਹੀ ਜਿੰਨਾ ਸਾਗ ਰਿੱਝੂਗਾ ਉਨਾ ਹੀ ਸਾਗ ਜ਼ਿਆਦਾ ਸਵਾਦ ਬਣੂਗਾ। ਅੱਜ ਕੱਲ੍ਹ ਦੇਖਦੇ ਹਾਂ ਲੋਕਾਂ 'ਚ ਇੰਨੀ ਕੁ ਕਾਹਲੀ ਹੋ ਗਈ, ਲੋਕ ਕੀ ਕਰਦੇ ਆ, ਕੁੱਕਰ 'ਚ ਚਾਰ ਵਿਸਲਾਂ ਮਰਵਾਈਆਂ, ਚਲੋ ਜੀ ਸਾਗ ਬਣ ਗਿਆ। ਪਰ ਨਹੀਂ, ਇਹ ਵਾਲਾ ਟੇਸਟ ਕਦੇ ਵੀ ਕੁੱਕਰ ਵਾਲੇ ਸਾਗ 'ਚ ਨਹੀਂ ਆ ਸਕਦਾ। ਤੁਸੀਂ ਦੇਖੋ, ਮੈਂ ਇਹਦੇ ਵਿੱਚ ਅਦਰਕ, ਲਸਣ ਸਾਰਾ ਕੁਛ ਕੁੱਟ ਕੇ ਪਾਤਾ ਅਤੇ ਹੁਣ ਇਹਦੇ ਵਿੱਚ ਮੈਂ ਇਹਨੂੰ ਮਿਕਸ ਕਰ ਦੂੰਗੀ ਅਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਮਤਲਬ ਪਤੀਲੇ ਨੂੰ ਫੁੱਲ ਭਰ ਦੂੰਗੀ ਪਾਣੀ ਨਾਲ ਅਤੇ ਇਹਨੂੰ ਢੱਕ ਕੇ ਮਤਲਬ 5-6 ਘੰਟੇ ਤਾਂ ਆਰਾਮ ਨਾਲ, ਕਿਉਂਕਿ 2 ਘੰਟੇ ਤਾਂ ਹੋ ਵੀ ਗਏ ਮੇਰੇ ਸਾਗ ਰੱਖੇ ਨੂੰ, ਅਤੇ ਇਹਨੂੰ 4-5 ਘੰਟੇ ਮੈਂ ਹੋਰ ਰਿੰਨੂਗੀ। ਇਹਨੂੰ ਮੈਂ ਢੱਕ ਕੇ ਰੱਖ ਦੂੰਗੀ ਅਤੇ ਇਹ ਚੁੱਲ੍ਹੇ ਦੀ ਅੱਗ 'ਤੇ, ਮਿੱਠੀ ਮਿੱਠੀ ਅੱਗ 'ਤੇ ਪੱਕਦਾ ਰਹੂਗਾ। ਅਤੇ ਆਪਾਂ ਇਹਦਾ ਅਗਲਾ ਭਾਗ ਪਾਵਾਂਗੇ, ਜਿਹਦੇ ਵਿੱਚ ਮੈਂ ਇਹਦੇ ਵਿੱਚ ਪਾਉਂਗੀ ਆਲਣ ਅਤੇ ਤੜਕਾ ਲਗਾਉਂਗੀ ਅਤੇ ਨਾਲ ਤੁਹਾਨੂੰ ਦਿਖਾਉਂਗੀ ਵੀ ਘੋਟਣੇ ਨਾਲ ਘੋਟੇ ਹੋਏ ਸਾਗ ਦਾ ਅਤੇ ਗ੍ਰੈਂਡਰ ਨਾਲ ਘੋਟੇ ਸਾਗ 'ਚ ਕਿੰਨਾ ਫਰਕ ਹੁੰਦਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਫੋਲੋ ਕਰੋ, ਪੇਜ ਨੂੰ ਫੋਲੋ ਕਰੋ, ਸੋਰੀ, ਅਤੇ ਜੇ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।